ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ। ਲਵ ਕੁਸ਼ ਕੈ ਸਿਰ ਹਾਥ ਦੇ, ਤੁਮ ਸੀਤਾ ਦੀ ਮਿਲਾਏ, ਤੁਮ ਸੀਤਾ ਦੀ ਮਿਲਾਏ। ਕਹਿੰਦੇ ਦੇਖੋ ਕਿੰਨੀ ਧੰਨ ਧੰਨ ਸਤਿਗੁਰੂ ਗੁਰੂ ਵਾਲਮੀਕ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਲਵ ਕੁਸ਼ ਮਹਾਰਾਜ ਜੀ ਦੇ ਅੰਗ ਸੰਗ ਧੰਨ ਧੰਨ ਸਤਿਗੁਰੂ ਗੁਰੂ ਵਾਲਮੀਕ ਮਹਾਰਾਜ ਜੀ ਆਪ ਸਨ। ਨਹੀਂ ਤੇ ਕਿੱਥੇ ਇੰਨੀ ਭਾਰੀ ਸੈਨਾ ਤੇ ਛੋਟੇ ਛੋਟੇ ਬਾਲਕ। ਹੁਣ ਤੁਸੀਂ ਸੋਚਣਾ ਕਰੋ, 12-13 ਸਾਲ ਦੀ ਉਮਰ ਦੇ ਲਾਗੇ ਛਾਗੇ ਦੀ ਉਮਰ ਸੀ ਜਦੋਂ ਰਾਮਚੰਦਰ ਜੀ ਦੇ ਨਾਲ ਯੁੱਧ ਕੀਤਾ। ਤੇ ਉੱਥੇ ਉਹ ਯੋਧੇ ਪਹੁੰਚੇ ਸਨ ਜਿਹੜੇ ਕਿਸੇ ਟਾਈਮ ਤੇ ਰਾਵਣ ਤੋਂ ਜਿੱਤੇ ਹੋਏ ਸਨ। ਰਾਵਣ ਵੀ ਆਪ ਸਾਰੀ ਸੰਗਤ ਨੂੰ ਪਤਾ ਹੈ ਕਿ ਕਿੰਨਾ ਬਲੀ ਸੀ। ਜਿਹੜੇ ਇੱਕ ਰਾਵਣ ਤੋਂ ਯੁੱਧ ਜਿੱਤੇ ਹੋਏ ਸਨ, ਉਹ ਇੱਕ ਛੋਟੇ ਛੋਟੇ ਬਾਲਕਾਂ ਦੇ ਨਾਲ ਯੁੱਧ ਕਰਨ ਆਏ। ਜਦੋਂ ਘੋੜਾ ਲਵ ਕੁਸ਼ ਮਹਾਰਾਜ ਜੀ ਨੇ ਫੜਿਆ ਤੇ ਲక్ష్ਮਣ ਮਹਾਰਾਜ ਜੀ ਆਣ ਕੇ ਕਹਿੰਦੇ ਆ ਕਿ ਬੱਚੇ ਨੇ ਗਲਤੀ ਨਾਲ ਫੜ ਲਿਆ। ਤੇ ਵਾਰਨਿੰਗ, ਭਾਵ ਵਾਰਨਿੰਗ ਦਿੰਦੇ ਨੇ, ਕਹਿੰਦੇ ਨੇ ਤੁਸੀਂ ਖੇਡਦਿਆਂ ਖੇਡਦਿਆਂ ਨੇ ਸ਼ਰਾਰਤ ਕਰ ਲਈ ਹੈ, ਤੇ ਏਦਾਂ ਕਰੋ, ਹੁਣ ਰਾਮਚੰਦਰ ਜੀ ਦੇ ਦਰਬਾਰ 'ਚ ਜਾ ਕੇ ਮਾਫੀ ਮੰਗੋ ਤੇ ਘੋੜਾ ਛੱਡ ਦਿਓ। ਪਰ ਕਿੱਥੇ, ਜਿਨ੍ਹਾਂ ਤੇ ਧੰਨ ਧੰਨ ਸਤਿਗੁਰੂ ਗੁਰੂ ਵਾਲਮੀਕ ਮਹਾਰਾਜ ਦਾ ਓਟ ਆਸਰਾ ਹੋਵੇ, ਜਿਨ੍ਹਾਂ ਨੇ ਵਿੱਦਿਆ, ਸ਼ਾਸਤਰ ਵਿੱਦਿਆ ਹੀ ਧੰਨ ਧੰਨ ਸਤਿਗੁਰੂ ਗੁਰੂ ਵਾਲਮੀਕ ਮਹਾਰਾਜ ਤੋਂ ਲਿਆ ਹੋਵੇ, ਤੇ ਉਹ ਕਿੱਦਾਂ? ਲਵ ਕੁਸ਼ ਮਹਾਰਾਜ ਕਹਿ ਰਹੇ ਨੇ, ਕਹਿੰਦੇ ਸਾਡਾ ਘੋੜਾ ਫੜਨ ਦਾ ਮਤਲਬ ਕੋਈ ਨਹੀਂ ਹੈ। ਇਹ ਜਿਹੜਾ ਪੱਤਰ ਤੁਸੀਂ ਮੱਥੇ ਤੇ ਲਿਖਿਆ ਹੈ, ਇਹਦੇ ਵਿੱਚ ਰਾਮਚੰਦਰ ਦਾ ਹੰਕਾਰ ਬੋਲਦਾ ਹੈ। ਆਖੋ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਕਹਿੰਦੇ ਇਹਦੇ ਵਿੱਚ ਰਾਜਾ ਰਾਮਚੰਦਰ ਦਾ ਹੰਕਾਰ ਬੋਲਦਾ ਹੈ। ਇਹ ਘੋੜਾ ਅਸੀਂ ਖੇਡਣ ਵਾਸਤੇ ਨਹੀਂ ਫੜਿਆ, ਇਹ ਹੰਕਾਰ ਤੋੜਨ ਲਈ ਫੜਿਆ ਹੈ।
ਤੇ ਜਦੋਂ ਬਾਅਦ ਵਿੱਚ ਯੁੱਧ ਹੋਇਆ ਹੈ, ਵੱਡੇ ਵੱਡੇ ਬਲੀ ਪਹੁੰਚੇ ਨੇ, ਲਵ ਕੁਸ਼ ਮਹਾਰਾਜ ਨੇ ਸਾਰੇ ਹੀ ਢਾਹ ਢੇਰੀ ਕਰ ਦਿੱਤੇ। ਆਖੋ ਜੋ ਬੋਲੇ ਸੋ ਨਿਰਭੈ। ਸਾਰੀ ਸੰਗਤ ਗੱਜ ਕੇ ਪੜ੍ਹੋ। ਆਖੋ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਛੋਟੇ ਛੋਟੇ ਬਾਲ ਨੇ। ਜਦੋਂ ਸਾਰਾ ਯੁੱਧ ਹੋ ਗਿਆ, ਮੈਂ ਸ਼ਾਰਟਕਟ ਇਸ ਲਈ ਸੰਗਤ ਜੀ ਕਰ ਰਿਹਾ, ਬਹੁਤਾ ਲੰਮਾ ਨਹੀਂ ਕਰ ਰਿਹਾ ਕਿ ਬਾਕੀ ਵੀ ਵੀਰ ਜਿਹੜੇ ਆਏ ਆ, ਉਹ ਸਾਰੇ ਟਾਈਮ ਲੈ ਸਕਣ। ਜਦੋਂ ਸੀਤਾ ਮਾਤਾ ਆਏ, ਜਦੋਂ ਦੇਖਿਆ ਸਾਰਾ ਹੀ ਪਰਿਵਾਰ ਤਹਿਸ ਨਹਿਸ ਕਰ ਦਿੱਤਾ ਹੈ, ਸਾਰਾ ਹੀ ਪਰਿਵਾਰ ਕਤਲੇਆਮ ਕਰ ਦਿੱਤਾ ਹੈ। ਭਾਵ ਭਾਵੇਂ ਸੀਤਾ ਮਾਤਾ ਵਿਛੜ ਗਏ ਸਨ, ਪਰ ਉਹ ਭਾਵਨਾ ਫਿਰ ਵੀ ਹਜੇ ਦਿਲ ਦੇ ਵਿੱਚ ਹੈ, ਸਤਿਕਾਰ ਹਜੇ ਵੀ ਦਿਲ ਦੇ ਵਿੱਚ ਹੈ। ਰਾਜਾ ਰਾਮਚੰਦਰ ਜੀ ਦੇ ਪ੍ਰਤੀ ਉਹ ਪਿਆਰ, ਉਹ ਭਾਵਨਾ ਹਜੇ ਵੀ ਦਿਲ ਦੇ ਵਿੱਚ ਹੈ। ਅੱਜ ਅਸੀਂ ਕਿਸੇ ਨਾਲ ਮਾੜੀ ਜਿਹੀ ਕੋਈ ਸਾਨੂੰ ਗੱਲ ਕਹਿ ਦੇਵੇ ਤੇ ਅਸੀਂ ਈਰਖਾ ਨਾਲ ਭਰ ਜਾਂਦੇ ਹਾਂ ਕਿ ਇਹਨੇ ਮੇਰੇ ਨਾਲ ਏਦਾਂ ਕੀਤੀ, ਮੈਂ ਇਹਦਾ ਬਦਲਾ ਲੈਣਾ। ਕਦੇ ਵੀ ਪਰਮਾਤਮਾ ਨੇ ਕਿਹਾ ਕਿ ਈਰਖਾ ਨਹੀਂ ਰੱਖ ਕੇ ਚੱਲਣੀ, ਭਾਵੇਂ ਤੁਹਾਡਾ ਦੁਸ਼ਮਣ ਹੀ ਹੈ। ਆਖੋ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜਿਹੜੇ ਇਨਸਾਨ ਨਾਲ ਤੁਸੀਂ ਵਾਅਦਾ ਕਰ ਲਿਆ, ਜਿਹੜੇ ਇਨਸਾਨ ਨਾਲ ਤੁਸੀਂ ਇੱਕ ਵਾਰ ਬੈਠ ਲਿਆ, ਜਿਹੜੇ ਇਨਸਾਨ ਨਾਲ ਤੁਸੀਂ ਇੱਕ ਵਾਰ ਵਿਚਾਰ ਕਰ ਲਈ, ਉਸ ਇਨਸਾਨ ਨਾਲ ਜ਼ਿੰਦਗੀ 'ਚ ਕਦੇ ਈਰਖਾ ਨਹੀਂ ਕਰਨੀ। ਸ਼ਲੋਕ ਵੀ ਪੜ੍ਹਦੇ ਨਾ, ਰਘੁਕੁਲੀ ਰੀਤ ਸਦਾ ਚਲੀ ਆਏ, ਪ੍ਰਾਣ ਜਾਏ ਪਰ ਬਚਨ ਨਾ ਜਾਏ। ਅਸੀਂ ਅੱਜ ਜੇ ਬਚਨ ਕਰਦੇ ਹਾਂ, ਕੱਲ੍ਹ ਮਾੜਾ ਜਿਹਾ ਗੱਲ ਹੋ ਗਈ, ਲੜ ਗਏ, ਲੜ ਪਏ, ਤੇ ਅਸੀਂ ਉਹ ਪਹਿਲੇ ਕੀਤੇ ਬਚਨ ਹੀ ਭੁੱਲ ਜਾਂਦੇ ਹਾਂ। ਆਖੋ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੋ ਸਿੱਖਿਆ ਲੈਣ ਵਾਸਤੇ ਸਤਿਗੁਰਾਂ ਨੇ ਸਾਰੀ ਬਾਣੀ ਰਚੀ ਹੈ, ਇਹ ਸਾਰਾ ਕੌਤਕ ਰਚਿਆ ਹੈ, ਕੌਤਕ ਕਹਿ ਸਕਦੇ ਹਾਂ। ਆਵਨ ਜਾਵਨ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਜਿਹੜਾ ਹੁਣ ਧੰਨ ਸਤਿਗੁਰੂ ਗੁਰੂ ਵਾਲਮੀਕ ਮਹਾਰਾਜ ਦੀ ਆਗਿਆ ਤੋਂ ਕੋਈ ਬਾਹਰ ਹੋ ਸਕਦਾ ਹੈ? ਕੋਈ ਵੀ ਨਹੀਂ ਹੋ ਸਕਦਾ। ਜੋ ਕੁਝ ਹੋਇਆ ਹੈ, ਧੰਨ ਧੰਨ ਸਤਿਗੁਰੂ ਗੁਰੂ ਵਾਲਮੀਕ ਮਹਾਰਾਜ ਦੀ ਆਗਿਆ ਦੇ ਵਿੱਚ ਹੋਇਆ। ਫਿਰ ਕਹਿ ਰਹੇ ਨੇ, ਕਹਿੰਦੇ ਵੀ ਜਦੋਂ ਇਹ ਸਾਰਾ ਭਾਣਾ ਵਾਪਰ ਗਿਆ ਹੈ, ਬਾਅਦ ਵਿੱਚ ਸੀਤਾ ਮਾਤਾ ਨੇ ਗੁਰੂ ਵਾਲਮੀਕ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਬੇਨਤੀ ਕੀਤੀ ਹੈ ਕਿ ਇਹ ਬਾਲ ਸਨ, ਇਹਨਾਂ ਦੀ ਸੋਝੀ ਬੜੀ ਛੋਟੀ ਹੈ, ਇਹ ਏਡਾ ਕਰਮ ਕਮਾ ਨਹੀਂ ਸੀ ਸਕਦੇ, ਪਰ ਪਰਮਾਤਮਾ ਜੀ, ਤੁਹਾਡੀ ਦਇਆ ਦੇ ਨਾਲ ਇਹਨਾਂ ਨੇ ਏਡਾ ਵੱਡਾ ਕਰਮ ਕਮਾਇਆ। ਆਖੋ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਤੇ ਧੰਨ ਧੰਨ ਸਤਿਗੁਰੂ ਗੁਰੂ ਵਾਲਮੀਕ ਮਹਾਰਾਜ ਜੀ ਕਹਿ ਰਹੇ ਨੇ, ਕਹਿੰਦੇ ਜ਼ਿੰਦਗੀ ਦੇ ਵਿੱਚ ਕਦੇ ਗਲਤ ਕਦਮ ਨਹੀਂ ਚੱਕ ਸਕਦੇ। ਜੇ ਇਹਨਾਂ ਨੇ ਇਹ ਭਾਣਾ ਵਾਪਰਿਆ, ਜੋ ਹੋਇਆ ਹੈ, ਇਹ ਰਾਜਾ ਰਾਮਚੰਦਰ ਦੇ ਹੰਕਾਰ ਦਾ ਕਾਰਨ ਹੋਇਆ।
ਫਿਰ ਧੰਨ ਧੰਨ ਸਤਿਗੁਰੂ ਗੁਰੂ ਵਾਲਮੀਕ ਮਹਾਰਾਜ ਨੇ ਦਰਗਾਹ ਚੋਂ ਅੰਮ੍ਰਿਤ ਮੰਗਾਇਆ। ਤੇ ਲੇਖਕ ਕਹਿ ਰਹੇ ਨੇ, ਕਹਿੰਦੇ ਵੀ ਜਿਹੜਾ ਉਹ ਅੰਮ੍ਰਿਤ ਛਿੜਕਿਆ ਗਿਆ ਹੈ, ਜਿਹੜੀ ਰਾਜਾ ਰਾਮਚੰਦਰ ਦੀ ਸੈਨਾ ਸੀ, ਉਹ ਤੇ ਸੁਰਜੀਤ ਹੋਈ ਹੈ। ਉੱਥੇ ਕਹਿੰਦੇ ਅਰਬਾਂ ਸਾਲ ਤੋਂ ਪਹਿਲਾਂ ਜਿਹੜੇ ਜੀਵ ਜੰਤੂਆਂ ਦੇ ਕਰੰਗ ਵੀ ਪਏ ਸੀ ਨਾ। ਬੇਨਤੀ ਹੈ ਕਿ ਕਿਸੇ ਮਾਤਾ ਜੀ ਦਾ ਫੋਨ ਡਿੱਗ ਗਿਆ, ਮਾਈ ਜੀ ਦਾ ਫੋਨ ਡਿੱਗ ਗਿਆ ਹੈ, ਜੇ ਕਿਸੇ ਵੀਰ ਨੂੰ ਮਿਲੇ, ਭੈਣ ਨੂੰ ਮਿਲੇ, ਬੇਨਤੀ ਹੈ ਕਿ ਇੱਥੇ ਕਮੇਟੀ ਵਾਲੇ ਵੀਰਾਂ ਨੂੰ ਪਹੁੰਚਾਉਣ ਦੀ ਕਿਰਪਾਲਤਾ ਕਰੋ ਜੀ। ਬੇਨਤੀ ਅੱਗੇ ਕਹਿੰਦੇ ਵੀ ਲੱਖਾਂ ਸਾਲ ਤੋਂ ਜਿਹੜੇ ਕਰੰਗ ਪਏ ਸੀ, ਕਰੰਗ ਭਾਵ ਹੱਡੀਆਂ, ਕਰੰਗ ਪਏ ਸੀ, ਧੰਨ ਧੰਨ ਸਤਿਗੁਰੂ ਗੁਰੂ ਵਾਲਮੀਕ ਮਹਾਰਾਜ ਦੇ ਅੰਮ੍ਰਿਤ ਦੀਆਂ ਬੂੰਦਾਂ ਨੇ ਉਹਨਾਂ 'ਚ ਵੀ ਜਾਨ ਪਾਤੀ। ਆਖੋ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜਿਹੜੇ ਉਸ ਸਮੇਂ ਤੇ ਤੀਰਾਂ ਦੇ ਬਾਣਾਂ ਦੇ ਨਾਲ।